ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ। ਅਸੀਂ ਆਲਰੇਡੀ, ਮੈਂ ਸਪੋਰਟਸ ਮੰਤਰੀ ਵੀ ਹਾਂ, ਇਸ ਕਰਕੇ ਮੈਨੂੰ ਪਤਾ ਇਸ ਗੱਲ, ਅਸੀਂ ਓਲੰਪਿਕ ਜਾਂ ਕਿਸੇ ਵੀ ਵਰਲਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਨੇ ਆ। ਜਦੋਂ ਜਿੱਤ ਕੇ ਆ ਜਾਂਦੇ ਨੇ, ਉਹ ਤਾਂ ਹਰੇਕ ਦਿੰਦਾ। ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ ਵੀ ਅਸੀਂ ਕਹਿੰਦੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਹੈ, ਉਹ ਜੈਵਲਿਨ ਤਾਂ ਲੈ ਲਾ ਜਿਹੜੀ ਜੈਵਲਿਨ ਸੁੱਟਣੀ ਹੈ, ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਰੈਸਲਿੰਗ ਦਾ। ਇੱਥੇ ਮਿੱਟੀ ਤੇ ਘੁਲੀ ਜਾਂਦੇ ਰਹਿੰਦੇ ਆ, ਉੱਥੇ ਗੱਦਾ ਹੁੰਦਾ, ਗ੍ਰਿਪ ਹੀ ਨਹੀਂ ਬਣਦੀ। ਸੋ ਅਸੀਂ ਅੱਠ ਅੱਠ ਦਸ ਦਸ ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ। ਜਿੱਤਣਾ ਨਾ ਜਿੱਤਣਾ ਬਾਅਦ ਦੀ ਗੱਲ ਹੈ, ਪਰ ਕਿਹੜਾ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇ ਨਾ। ਸੋ ਪਹਿਲੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ। ਬਾਅਦ ਜਿੱਤਣ ਜਿੱਤ ਕੇ ਆਉਣ ਤੋਂ ਬਾਅਦ ਤਾਂ ਦੇਣੀ ਦੇਣੇ ਅਸੀਂ ਉਹਨਾਂ ਨੂੰ। ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਾਇਓਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ ਗੋਲਡ ਮੈਡਲ ਵਾਲੇ, ਅਸੀਂ ਸਿਲਵਰ ਮੈਡਲ ਵਾਲੇ, ਅਸੀਂ ਪੋਡੀਅਮ ਤੇ ਫਿਨਿਸ਼ਰ ਪੰਜਾਬ ਸਰਕਾਰ ਦੇ ਜਿਹੜੇ ਪਲੇਅਰ ਨੇ ਉਹਨਾਂ ਨੂੰ ਕਰਨਾ, ਔਰ ਸੀਨੀਅਰਾਂ ਦਾ ਵੀ ਬਹੁਤ ਇਸਤੇਮਾਲ ਉਹਨਾਂ ਦੇ ਤਜਰਬੇ ਦਾ ਅਸੀਂ ਕਰਾਂਗੇ।